dhuri ਵਿਖੇ ਪੈਰਾਮੈਡੀਕਲ ਸਟਾਫ ਵੱਲੋਂ 2 ਘੰਟੇ ਲਈ ਸੰਕੇਤਿਕ ਹੜਤਾਲ ਕਰਕੇ ਮੈਡੀਕਲ ਸੇਵਾਵਾਂ ਬੰਦ ਰੱਖੀਆਂ ਗਈਆਂ, ਪਰ ਇਸ ਦੌਰਾਨ ਐਮਰਜੈਂਸੀ ਸਰਵਿਸ ਚਾਲੂ ਰਹੀ। ਪ੍ਰਦਰਸ਼ਨਕਾਰੀ ਡਾਕਟਰਾਂ ਦਾ ਕਹਿਣਾ ਸੀ ਕਿ ਕਲਕੱਤਾ ਵਿਖੇ ਇੱਕ ਡਾਕਟਰ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ, ਜਿਸ ਦੇ ਲਈ ਉਹ ਪੂਰੇ ਦੇਸ਼ ਭਰ ਵਿੱਚ ਪ੍ਰਦਰਸ਼ਨ ਕਰ ਰਹੇ ਹਨ ਅਤੇ ਅੱਜ ਪੂਰੇ ਦੇਸ਼ ਭਰ ਦੇ ਡਾਕਟਰ 2 ਘੰਟੇ ਦੀ ਸੰਕੇਤਿਕ ਹੜਤਾਲ ਤੇ ਹਨ। ਉਹਨਾਂ ਕਿਹਾ ਕਿ ਉਹ ਮੰਗ ਕਰਦੇ ਹਨ ਕਿ ਡਾਕਟਰਾਂ ਅਤੇ ਪੈਰਾਮੈਡੀਕਲ ਸਟਾਫ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਅਤੇ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਤਾਂ ਜੋ ਕਿ ਅਜਿਹੀਆਂ ਘਟਨਾਵਾਂ ਮੁੜ ਨਾ ਹੋਣ।
ਮੈਂ ਡਾਕਟਰ ਰਜੀਵ ਚੈਂਬਰ, ਮੈਡੀਕਲ ਅਫਸਰ, ਸਬ ਡਿਵੀਜ਼ਨਲ ਹਸਪੀਟਲ ਧੂਰੀ ਤੋਂ। ਸਮੂਹ PCMS association ਤੇ ਸਾਡੇ ਪੈਰਾਮੈਡੀਕਲ ਸਟਾਫ ਦੇ ਵੱਲੋਂ ਅੱਜ ਅਸੀਂ ਸਾਰੇ ਇੱਥੇ ਹੜਤਾਲ ਲਈ ਇਕੱਠੇ ਹੋਏ ਹਾਂ, ਜੋ ਕਿ ਸਾਡੀ ਕਾਲ ਹੋਈ ਸੀ ਆਲ ਓਵਰ ਪੰਜਾਬ ਦੇ ਵਿੱਚ, ਜੋ ਕਿ ਸਾਡੇ ਇੱਕ ਭੈਣ ਡਾਕਟਰ ਕਲਕੱਤਾ ਦੇ ਵਿੱਚ, ਜਿਨ੍ਹਾਂ ਦਾ ਬਹੁਤ ਬੇਰਹਿਮੀ ਦੇ ਨਾਲ ਉਹਨਾਂ ਨਾਲ ਬਦਸਲੂਕੀ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ। ਸੋ ਅਸੀਂ ਇਸ ਚੀਜ਼ ਦਾ ਬਹੁਤ ਮਤਲਬ ਕਿ ਮੰਦਭਾਗੀ ਘਟਨਾ ਦਾ ਬੁਰੀ ਤਰ੍ਹਾਂ ਨਾਲ ਖੰਡਨ ਕਰਦੇ ਹਾਂ ਤੇ ਇਸ ਚੀਜ਼ ਦਾ ਅਸੀਂ ਪੂਰੇ ਸਖਤ ਸ਼ਬਦਾਂ ਨਾਲ ਵਿਰੋਧ ਕਰਦੇ ਹਾਂ ਵੀ ਜਿਹੜਾ ਡਾਕਟਰਾਂ ਦੇ, ਪੈਰਾਮੈਡੀਕਲ ਸਟਾਫ ਦੇ ਖਿਲਾਫ ਲੋਕੀ ਅੱਜ ਕੱਲ੍ਹ ਬਹੁਤ ਜ਼ਿਆਦਾ ਵਾਇਲੈਂਸ ਦੇ ਨਾਲ ਉਹਨਾਂ ਤੇ ਅਟੈਕ ਕੀਤੇ ਜਾ ਰਹੇ ਹਨ ਤੇ ਉਹਨਾਂ ਨੂੰ ਰੋਕਿਆ ਜਾਵੇ ਤੇ ਸਰਕਾਰ ਨੂੰ ਸਾਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ। ਤੇ ਬਸ ਅਸੀਂ ਇਸ ਚੀਜ਼ ਦੇ ਲਈ ਅੱਜ ਸਟ੍ਰਾਈਕ ਕੀਤੀ ਹੈ ਧੂਰੀ ਹਸਪਤਾਲ ਦੇ ਵਿੱਚ। ਤੇ ਬਾਕੀ ਸਮੂਹ ਮੈਡੀਕਲ ਸਟਾਫ ਤੇ ਪੈਰਾਮੈਡੀਕਲ ਸਟਾਫ ਤੇ ਡਾਕਟਰ ਯੂਨੀਅਨ ਜਿੰਦਾਬਾਦ। ਤੇ ਸਰਕਾਰ ਤੋਂ ਸਾਨੂੰ ਇਹੀ ਉਮੀਦ ਹੈ ਕਿ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਾਈ ਜਾਵੇ।
ਡਾਕਟਰ ਸਾਹਿਬ, ਅੱਜ ਕਿੰਨੇ ਘੰਟੇ ਦੀ ਸਟ੍ਰਾਈਕ ਸੀ?
ਅੱਜ 2 ਘੰਟੇ ਦੀ, 8 ਵਜੇ ਤੋਂ ਲੈ ਕੇ 10 ਵਜੇ ਤੱਕ ਸਮੂਹ ਸਾਰੀਆਂ OPD service ਬੰਦ ਕੀਤੀਆਂ ਗਈਆਂ ਹਨ ਤੇ 10 ਵਜੇ ਤੋਂ ਬਾਅਦ ਅਸੀਂ ਸਟਾਰਟ ਕਰਾਂਗੇ।
ਐਮਰਜੈਂਸੀ ਸਰਵਿਸ ਚੱਲਦੀ ਸੀ?
ਐਮਰਜੈਂਸੀ ਚੱਲ ਰਹੀ ਹੈ ਜੀ।
ਸਾਰੇ ਡਾਕਟਰਸ ਤੇ ਸਾਰਾ ਪੈਰਾਮੈਡੀਕਲ ਸਟਾਫ ਸਿਵਲ ਹਸਪੀਟਲ ਧੂਰੀ ਦੇ ਵਿੱਚ ਇਕੱਠੇ ਹੋਏ ਹਾਂ। ਜਿਹੜੀ ਇਹ ਸਟ੍ਰਾਈਕ ਅਸੀਂ ਕਰ ਰਹੇ ਹਾਂ 8 ਤੋਂ 10 ਵਜੇ ਤੱਕ, ਜਿਹੜੀ ਉੱਥੇ ਇੱਕ ਫੀਮੇਲ ਡਾਕਟਰ ਕਲਕੱਤੇ ਵਿੱਚ ਜਿਨ੍ਹਾਂ ਨਾਲ ਬਹੁਤ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਹੈ ਤੇ ਜਿਸ ਦਾ ਰੇਪ ਹੋਇਆ ਹੈ, ਉਹਦੇ ਵਾਸਤੇ ਇੱਕ ਤਾਂ ਸਾਨੂੰ ਬਹੁਤ ਦੁੱਖ ਹੈ ਜਿਹੜਾ ਉਹ ਫੀਮੇਲ ਡਾਕਟਰ ਦੇ ਨਾਲ, ਸਾਡੇ ਕੁਲੀਗ ਨਾਲ ਇਸ ਤਰ੍ਹਾਂ ਬਦਸਲੂਕੀ ਹੋਈ ਹੈ, ਤੇ ਦੂਸਰਾ ਅਸੀਂ ਆਪਣੀ ਵੀ ਪ੍ਰੋਟੈਕਸ਼ਨ ਨੂੰ ਲੈ ਕੇ ਇਹ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਮੈਸੇਜ ਕਿ ਸਾਡੀ ਵੀ ਜਿਹੜੀ ਇੱਥੇ ਕੰਮ ਕਰਨ ਵਾਲੀ ਹਾਲਤ ਹੈ, ਲੋਕ ਬਹੁਤ ਜ਼ਿਆਦਾ ਗੱਲਾਂ ਗੱਲ ਛੋਟੀ ਛੋਟੀ ਗੱਲ ਤੇ ਵਾਇਲੈਂਟ ਹੋ ਜਾਂਦੇ ਨੇ ਤੇ ਸਾਨੂੰ ਬਹੁਤ ਅਨਸੇਫ ਲੱਗਦਾ ਡਿਊਰਿੰਗ ਡਿਊਟੀ ਆਵਰਸ, ਚਾਹੇ OPD ਦੇ ਵਿੱਚ ਹੈ, ਚਾਹੇ ਉਹ ਐਮਰਜੈਂਸੀ ਦੇ ਵਿੱਚ ਹੈ। ਤੇ ਇਸ ਕਰਕੇ ਫੀਮੇਲਸ ਨੂੰ, ਉਸ ਦੇ ਨਾਲ ਹੀ ਮੇਲ ਸਟਾਫ ਨੂੰ ਵੀ ਪ੍ਰੋਟੈਕਸ਼ਨ ਦੀ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇਹ ਸਾਡਾ ਬਹੁਤ ਹੀ ਹੰਬਲ ਰਿਕੁਐਸਟ ਹੈ ਸਾਡੀ ਸਰਕਾਰ ਨੂੰ ਕਿ ਡਾਕਟਰਸ ਦੀ ਪ੍ਰੋਟੈਕਸ਼ਨ ਨੂੰ ਲੈ ਕੇ ਥੋੜ੍ਹਾ ਗੰਭੀਰਤਾ ਨਾਲ ਸੋਚਿਆ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ।
ਕਿੰਨੇ ਵਜੇ ਦੇ ਆਏ ਸੀ?
ਅਸੀਂ 7:30 ਵਜੇ ਦੇ ਆਏ ਵੇ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹ ਡਾਕਟਰਾਂ ਦੀਆਂ 7:30 ਵਜੇ ਦੇ ਆਏ ਜਾਂਦੇ, ਸਾਰੇ ਮਰੀਜ਼ ਇੱਥੇ ਖੱਜਲ ਖੁਆਰ ਹੋਈ ਜਾਂਦੇ ਨੇ। ਵੀ ਡਾਕਟਰਾਂ ਦੀਆਂ ਉਹਨਾਂ ਦੇ ਮੰਗਾਂ ਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਮਰੀਜ਼ ਉਹ ਖੱਜਲ ਖੁਆਰ ਨਾ ਹੋਣ।